ਹੁਣ ਅਸੀਂ ਤੁਹਾਡੇ ਵੱਲੋਂ ਖਲੋਤੇ ਨਾ, ਕਹਿਣਾ ਹੀ ਆਪਾਂ ਆਪਾਂ ਖਲੋਤੇ ਨਾ ਤੁਹਾਡੇ ਵੱਲੋਂ।
ਇੱਕ ਦੂਜੇ ਤਿੰਨ ਤਿੰਨ ਰੇਹੜੀਆਂ ਲਾ
ਦਸਤਾਰ ਲਾਤੀ ਸਾਡੀ ਆ।
ਜਲਦੀ ਆ ਜਾ ਯਾਰ, ਵੇਖ ਲੋ ਰੌਲਾ ਪੈਣ।
ਬਟਾਲਾ ਦੇ ਡੇਰਾ ਰੋਡ ਰੇਹੜੀ ਮਾਰਕੀਟ ਵਿੱਚ ਪਿਆ ਰੌਲਾ, ਇੱਕ ਧਿਰ ਨੇ ਦੂਜੀ ਧਿਰ ਦੀ ਉਲਟਾ ਦਿੱਤੀ ਰੇਹੜੀ, ਸੁੱਟ ਦਿੱਤੀ ਸੜਕ ਤੇ ਸਾਰੀ ਸਬਜ਼ੀ, ਦੂਸਰੀ ਧਿਰ ਨੇ ਦਸਤਾਰ ਉਤਾਰਨ ਦੇ ਲਗਾਏ ਆਰੋਪ। ਮਾਮਲਾ ਉਸ ਵੇਲੇ ਦਾ ਹੈ ਜਦੋਂ ਇੱਕ ਸ਼ਖਸ ਨੇ ਆਪਣੀ ਰੇਹੜੀ ਵਾਲੀ ਜਗ੍ਹਾ ਕਿਸੇ ਹੋਰ ਵਿਅਕਤੀ ਨੂੰ ਦੇ ਦਿੱਤੀ। ਜਦੋਂ ਰੇਹੜੀ ਲਗਾਉਣ ਵਾਲੇ ਦਾ ਦੂਸਰਾ ਭਰਾ ਆਇਆ ਤਾਂ ਉਸਨੇ ਉਹ ਜਗ੍ਹਾ ਖਾਲੀ ਕਰਾਉਣ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਲੈ ਕੇ ਦੋਨਾਂ ਧਿਰਾਂ ਦੇ ਵਿੱਚ ਹੱਥੋਂ-ਪਾਈ ਹੋਈ। ਇੱਕ ਨੇ ਦੂਜੇ ਦਾ ਸਮਾਨ ਸੜਕ ਤੇ ਸੁੱਟਿਆ ਤੇ ਦਸਤਾਰ ਲਾਹੁਣ ਦੇ ਇਲਜ਼ਾਮ ਲਗਾਏ। ਮੌਕੇ ਤੇ ਪਹੁੰਚੇ ਨਿਹੰਗ ਸਿੰਘ ਜਥੇਬੰਦੀਆਂ ਅਤੇ ਮਾਰਕੀਟ ਵਾਲਿਆਂ ਨੇ ਮਾਮਲਾ ਸੁਲਝਾਉਣ ਦੀ ਕੀਤੀ ਕੋਸ਼ਿਸ਼, ਪਰ ਦੋਵੇਂ ਧਿਰਾਂ ਦੀ ਜਿੱਦ ਸੀ ਕਿ ਉਸੇ ਥਾਂ ਤੇ ਹੀ ਲਾਉਣੀ ਹੈ ਰੇਹੜੀ। ਗੱਲਬਾਤ ਦੌਰਾਨ ਪੁਰਾਣੀ ਲਗਾ ਰਹੇ ਰੇਹੜੀ ਵਾਲੇ ਨੇ ਕਿਹਾ ਕਿ ਮੇਰੇ ਪਿਤਾ ਦਾ ਦੇਹਾਂਤ ਹੋ ਗਿਆ ਹੈ। ਮੇਰੇ ਪਿਤਾ ਪਿਛਲੇ ਪੱਚੀ ਸਾਲ ਤੋਂ ਇਸ ਜਗ੍ਹਾ ਤੇ ਰੇਹੜੀ ਲਗਾ ਰਹੇ ਸੀ। ਮੇਰਾ ਭਰਾ ਥੋੜਾ ਦਿਮਾਗੀ ਤੌਰ ਤੇ ਪਰੇਸ਼ਾਨ ਹੈ, ਜਿਸ ਦੀ ਵਜ੍ਹਾ ਕਰਕੇ ਇਹਨਾਂ ਨੇ ਇਸ ਥਾਂ ਤੇ ਕਬਜ਼ਾ ਕਰ ਲਿਆ ਹੈ। ਇਹ ਸਰਕਾਰੀ ਜਗ੍ਹਾ ਹੈ, ਇਹ ਕਿਸੇ ਦੀ ਵੀ ਜੱਦੀ ਮਲਕੀਅਤ ਨਹੀਂ। ਮੇਰੇ ਪਰਿਵਾਰ ਨੇ ਇੱਥੇ ਪੱਚੀ ਸਾਲ ਤੋਂ ਜ਼ਿਆਦਾ ਸਮਾਂ ਬਤੀਤ ਕੀਤਾ ਹੈ, ਪਰ ਹੁਣ ਮੇਰੀ ਇਸ ਜਗ੍ਹਾ ਤੇ ਕਬਜ਼ਾ ਕਰ ਰਹੇ ਨੇ। ਮੈਂ ਕਿਸੇ ਦੀ ਦਸਤਾਰ ਨਹੀਂ ਉਤਾਰੀ, ਚਾਹੇ ਮੈਨੂੰ ਕਿਸੇ ਵੀ ਧਾਰਮਿਕ ਸਥਾਨ ਤੇ ਲੈ ਜਾਓ, ਮੈਂ ਸਹੁੰ ਚੁੱਕਣ ਨੂੰ ਵੀ ਤਿਆਰ ਹਾਂ।
ਹੁਣ ਅਸੀਂ ਤੁਹਾਡੇ ਵੱਲੋਂ ਖਲੋਤੇ ਨਾ, ਕਹਿਣਾ ਹੀ ਆਪਾਂ ਆਪਾਂ ਖਲੋਤੇ ਨਾ ਤੁਹਾਡੇ ਵੱਲੋਂ।
ਤੁਸੀਂ ਗੱਲ ਮੁੱਕੀ
ਇਹਨਾਂ ਨੇ ਸਾਡੇ ਹੱਥੀ ਪਏ ਆ, ਦਸਤਾਰ ਲਾਤੀ ਸਾਡੀ ਆ।
ਜਲਦੀ ਆ ਜਾ ਯਾਰ, ਵੇਖ ਲੋ ਰੌਲਾ ਪੈਣ।
ਇਹਨਾਂ ਲਾਈ ਪੱਗ ਆ, ਵੇਖੋ ਸਾਡੇ
ਜੇ ਤਾਂ ਕਦੀ ਗੁਰਦਾ ਦੌੜਾ ਕੇ ਹੱਥ ਲਾ ਕੇ।
ਆਹ ਵੇਖੋ, ਸੱਟਾਂ ਲਾਈਆਂ, ਰੋੜੇ ਮਾਰੇ ਸਾਡੇ, ਪੱਗ ਲਾਈ।
ਤੁਹਾਨੂੰ ਇਹੋ ਗੱਲ ਕਹਿਣਾ ਵੀ ਪਿਆਰ ਨਾਲ ਨਿਬੇੜੋ।
ਇਹ ਬਾਬਾ ਜੀ ਪਿਆਰ ਨਾਲ ਆਪਣੀ ਫਸਲ ਵੇਚਣ ਡਿਆ।
ਅਸੀਂ ਆਖਣ ਤੇ ਡੇ ਆ ਬਾਬਾ ਜੀ, ਅਸੀਂ ਕਿਹੜਾ ਨਹੀਂ ਆਖਿਆ? ਅਸੀਂ ਇਹਨਾਂ ਨੂੰ ਨਹੀਂ ਆਖਿਆ, ਨਹੀਂ ਖੜੇ ਹੋਏ, ਗੱਲ ਕਰੋ। ਅਸੀਂ ਕੋਈ ਇਹਨਾਂ ਨਾਲ ਦੀ ਨਹੀਂ ਗੱਲ ਕੀਤੀ ਜਾਂ ਤੁਹਾਡੇ ਵੱਲ ਦੀ ਗੱਲ ਗੱਲ ਕੀਤੀ।
ਇਹਨੂੰ ਨਾ ਇਹਨਾਂ ਜਿਹੜੇ ਖਿਲਾਰਿਆ ਦਾ ਨਾਂ ਦਾ ਪਤਾ ਨਹੀਂ।
ਪੁੱਛੋ, ਮੈਂ ਕੋਈ ਇਹਨਾਂ ਨਾਲ ਦੀ ਵੀ ਨਹੀਂ ਕੋਈ ਗੱਲ ਕੀਤੀ, ਨਾ ਮੈਂ ਉਹਨਾਂ ਨਾਲ ਦੀ ਕੱਲਿਆਂ ਗੱਲ ਕੀਤੀ ਆ, ਮੈਂ ਸਾਰਿਆਂ ਨਾਲ ਦੀ ਗੱਲ ਕਰਦਾ, ਠੀਕ ਹੈ ਨਾ?
ਇੱਥੇ ਸਾਰੇ ਤਮਾਸ਼ਾ ਵੇਖਣ ਵਾਲੇ ਆਪਾਂ।
ਕੋਈ ਨਹੀਂ ਅੱਜ ਕੱਲ੍ਹ ਕਿਸੇ ਨੂੰ ਸਮਝਾਉਂਦਾ। ਤੁਸੀਂ ਪੈਸੇ ਇੱਥੋਂ ਕਮਾਓਗੇ, ਪੁਲਿਸ ਵਾਲਿਆਂ ਦੋਗੇ, ਕੋਈ ਤੁਹਾਡਾ ਫਾਇਦਾ ਨਹੀਂ ਹੈਗਾ। ਆਹ ਤੇ ਫੇਰ ਕਿਹੜੀ ਗੱਲ, ਤੁਸੀਂ ਆਪਣਾ ਸਮਾਨ ਲਾਓ।
ਆਪਣਾ ਜ਼ਿਮੀਂਦਾਰਾ ਆਪਣਾ ਪੁੱਟ ਕੇ ਵੇਚਣ ਦੇ ਤੇ ਫੇਰ ਵੀ ਇਹ ਲੋਕ
ਹੁਣ ਉਹਨੂੰ ਲਿਆਉਂਦੇ ਨਹੀਂ, ਉਹਨੂੰ ਮਗਰ ਘਰ ਘਰ ਵਾੜਿਆ ਇਹਨੇ ਸਾਰਾ ਪਵਾੜਾ ਪਾਇਆ ਇੱਥੇ।
ਇਹਨਾਂ ਨੇ ਇਹਨਾਂ ਨੇ ਲਾਈ।
ਮੈਂ ਤੁਹਾਨੂੰ ਇਹ ਗੱਲ ਆਨਾ ਜੇ, ਪਰ ਦਸਤਾਰ ਜਿਹੜੀ ਲਾਉਣੀ ਆ ਨਾ, ਬੜੀ ਕਾਨੂੰਨੀ ਵਾਲੀ ਗੱਲ ਆ।
ਨਹੀਂ ਲਾਈ, ਨਹੀਂ ਲਾਈ ਭਾਜੀ, ਨਹੀਂ ਲਾਈ, ਨਹੀਂ ਲਾਈ ਅਸੀਂ ਦਸਤਾਰ। ਨਹੀਂ ਨਹੀਂ ਲਾਈ ਦਸਤਾਰ, ਨਹੀਂ ਲਾਈ।
ਨਹੀਂ ਨਹੀਂ, ਜਦੋਂ
ਨਹੀਂ ਲਾਈ, ਨਹੀਂ ਲਾਈ।
ਉਹ ਇਦਾਂ ਜਾਮ ਲੱਗ ਜਾਣਾ ਇਹ ਜਾਮ।
ਮੈਂ ਨਹੀਂ ਰੇੜੀ ਪਟਾਉਂਦਾ, ਵੀਰ ਨੂੰ ਥੱਲੇ ਕੱਟਣ ਡਿਆ, ਵੀਰ ਨੂੰ ਥੱਲੇ ਕੱਟਣ ਡਿਆ, ਥੱਲੇ ਕੱਟਣ ਡਿਆ। ਰੇੜੀ ਥੱਲੇ ਕੱਟਣ ਨੂੰ ਬੰਦਾ ਥੱਲੇ ਲੰਮੀ ਪਾਤਾ ਸੀ।
ਬੁਲਾ ਯਾਰ ਉਹ ਸਾਰੇ ਜਾਣੇ ਇੱਥੇ ਚੁਕਾ ਦੋ ਸਾਰੀਆਂ ਰੇੜੀਆਂ ਯਾਰ, ਕੰਮ ਹੀ ਨਿਬੇੜੋ।
ਅਸੀਂ ਰੇੜੀ ਲਾਈ ਨਹੀਂ, ਅਸੀਂ ਦਸਤਾਰ ਲਾਈ ਆ ਗਏ ਆ ਨਾ, ਆ ਵੀਰ ਆ ਗਏ।
ਬੁਲਾ ਯਾਰ ਉਹ ਤੋਂ ਚਾਰ ਹੋ ਸਾਰੀਆਂ ਚੁਕਾ ਦੋ।
ਬਾਬਾ ਜੀ, ਅਸੀਂ ਮੈਂ ਰੇੜੀ ਦੇ ਥੱਲੇ ਵਾੜਨਾ, ਥੱਲੇ ਵਾੜ ਕੇ ਧੱਕਾ ਮਾਰ ਕੇ ਥੱਲੇ ਵਾੜਦਾ, ਨਾਲੇ ਮੈਨੂੰ ਥੱਲੋਂ ਖਿੱਚਣ ਡਿਆ ਤੂੰ ਤੂੰ ਤੇ ਵੀਡੀਓ ਤੱਕ ਬਣੀ ਆ। ਇੱਥੇ ਇੱਥੇ ਕਰਨਾ ਲੱਗਾ ਨਾ, ਅਸੀਂ ਤੁਹਾਡੇ ਲਾਗੇ ਰਹਿੰਦੇ ਆ, ਪਰ ਅਸੀਂ ਵੀ ਦਸਤਾਰ ਨਹੀਂ ਲਾਈ।
ਜਿਹੜਾ ਨਹੀਂ, ਪਹਿਲਾਂ ਇੱਕ ਗੱਲ ਸੁਣ, ਮੈਂ ਦਸਤਾਰ ਆਪਣੀ ਬੰਨੀ ਆ, ਰੁਮਾਲਾ ਬੰਨਿਆ, ਮੈਂ ਆਪਣਾ ਆਪੇ ਕਿੱਦਾਂ ਲਾਵਾਂ?
ਇਹਨਾਂ ਨੇ ਦਸਤਾਰ ਨਹੀਂ ਬੱਧੀ, ਇਹਨਾਂ ਨੇ ਇਹਦੇ ਵੇਖ
ਮੇਰੀ ਗੱਲ ਸੁਣ, ਮੇਰੇ ਆਹ ਵੇਖੋ, ਵੀਡੀਓ ਬਣੀ ਆ।
ਲਾ ਕੇ ਜਾਵਾਂਗੇ।
ਮੇਰੀ ਗੱਲ ਸੁਣੋ, ਕੋਈ ਕੋਈ ਮਾਈ ਦਾ ਲਾਲ ਹੈਗਾ ਵਾ, ਸਾਡੀ ਦਸਤਾਰ ਨੂੰ ਹੱਥ ਪਾ ਕੇ ਵੇਖੋ। ਜੇ ਤਾਂ ਟੋਟੇ ਟੋਟੇ ਨਾ ਕਰ ਦਾਂਗੇ ਤਾਂ ਗੱਲ ਕਰਿਓ, ਠੀਕ ਆ? ਜੇ ਮੇਰੀ ਗੱਲ ਸੁਣੋ, ਅਸੀਂ ਜਿੱਦਾਂ
ਸਾਡਾ ਕਿਸੇ ਨੇ ਸਾਨੂੰ ਦਿੱਤਾ ਸੀ ਆਖਿਆ।
ਵੀਰ, ਇੱਧਰ ਆ ਤੂੰ।
ਆ ਜਾਊਗਾ ਤੇ ਛੱਡ ਦਾਂਗੇ, ਕਹਿ ਉਹਨੂੰ ਲੈ ਕੇ ਆਓ ਤੁਸੀਂ, ਉਹਦੇ ਭਰਾ ਆ ਜਾਊਗਾ ਤੇ ਛੱਡ ਦੇਣਗੇ। ਬਸ ਗੱਲ ਮੁੱਕੀ, ਇਹਦਾ ਬੰਦਾ ਨਹੀਂ ਵੈਸੇ ਮਾਤਾ, ਚੱਲ ਕੋਈ ਨਹੀਂ, ਤੁਸੀਂ ਲਾਓ।
ਮੈਂ ਦਸਤਾਰ ਲਾਉਣੀ, ਦਸਤਾਰ ਲਾਉਣੀ ਸਭ ਤੋਂ ਵੱਡੀ।
ਓਏ ਤੁਸੀਂ ਰੋਜ਼ ਅੱਡਾ ਲਾਉਣਾ ਮਾਤਾ, ਲੜ ਕੇ
ਅਸੀਂ ਕਿਸੇ ਦੀ ਨਹੀਂ ਅੱਗੇ ਮਿਲੀ ਇੱਥੇ ਆਪਣੀ
ਤੁਸੀਂ ਲਾਓ ਭੈਣ, ਅੱਡਾ ਲਾਓ।
ਵੀਰ ਜੀ, ਚੰਗੀ ਭਲੀ ਰੇੜੀ ਲੱਗੀ, ਸਾਡੇ ਘਰਦਿਆਂ ਨੇ ਸਾਰਾ ਟੱਬਰ ਆ ਕੇ ਇਕੱਠੇ ਹੋ ਗਏ ਆ। ਤਿੰਨ ਤਿੰਨ ਅੱਡੇ ਇਹਨਾਂ ਦੇ ਆਲਰੇਡੀ ਲੱਗੇ ਹੋਏ ਆ। ਜੇ ਕੋਈ ਸਰਦਾਰ ਬੰਦਾ ਖਾਂਦਾ ਵਾ ਤੇ ਕੋਈ ਗੁਨਾਹ ਕਰ ਰਿਹਾ? ਪਬਲਿਕ ਪ੍ਰਾਪਰਟੀ ਆ, ਹਨਾ? ਗਵਰਨਮੈਂਟ ਪ੍ਰਾਪਰਟੀ ਹੈ ਨਾ, ਪਬਲਿਕ ਪ੍ਰਾਪਰਟੀ, ਪਰਸਨਲ ਪ੍ਰਾਪਰਟੀ ਕਿਸੇ ਦੀ ਨਹੀਂ ਹੈਗੀ, ਠੀਕ ਆ? ਇਹਨਾਂ ਨੂੰ ਅਸੀਂ ਕਿਹਾ ਬਹਿ ਕੇ ਸੌਰਟ ਆਊਟ ਕਰ ਲੈਨੇ, ਜਿੰਨਾ ਕੋ ਲਿਆ ਉਹਨਾਂ ਨੂੰ ਲੈ ਆਓ, ਲੇਕਿਨ ਇਹ ਬੰਦਿਆਂ ਨੇ ਇੱਕ ਨਹੀਂ ਸੁਣੀ, ਸਾਡੀ ਰੇੜੀ ਪਲਟਾਤੀ। ਆਪਾਂ ਦੋ ਜਣੇ, ਦੋ ਲੇਡੀਜ਼, ਦੋ ਜੈਂਟਸ ਔਰ ਇਹ ਸਾਰੀ ਮਾਰਕੀਟ ਪਲੱਸ ਪ੍ਰਧਾਨ ਸਾਹਿਬ ਨਾਲ। ਜੇ ਪ੍ਰਧਾਨ ਸਾਹਿਬ ਚਾਹੁੰਦੇ ਤੇ ਇੰਨਾ ਰਿਜ਼ਕ ਪੈਰਾਂ 'ਚ ਨਹੀਂ ਰੋਲਣਾ, ਸਰਦਾਰ ਬੰਦਿਆਂ ਦੇ ਹੱਥੀਂ ਨਹੀਂ ਪੈਣਾ, ਉਹਨਾਂ ਦੀ ਦਸਤਾਰਾਂ ਲਾਉਣ ਦੀ ਨੌਬਤ ਨਹੀਂ ਆਉਣੀ। ਕਿਸੇ ਦਾ ਇੰਨਾ ਜ਼ਮੀਰ ਮਰਿਆ ਨਹੀਂ ਕਿ ਆਪਣੀ ਦਸਤਾਰ ਲਾਊਗਾ, ਠੀਕ ਹੈ? ਆਲਰੇਡੀ ਵੀਡੀਓਜ਼ ਬਣੀ ਪਈ ਆ। ਪੱਥਰ ਚਲਾਏ, ਪੱਥਰ ਤੁਸੀਂ ਥੱਲੇ ਡਿੱਗੇ ਵੇਖ ਸਕਦੇ ਜੇ। ਨੌ ਦਸ ਹਜ਼ਾਰ ਰੁਪਏ ਦਾ ਨੁਕਸਾਨ ਕਰਤਾ। ਪਹਿਲੋਂ ਸਾਡੀ ਇਹਨਾਂ ਨੇ ਰੇੜੀ ਚੋਰੀ ਕੀਤੀ। ਸਾਰੇ ਰੇੜੀਆਂ ਵਾਲੇ ਸਾਡੇ ਨਾਲ ਲੱਗਦੇ ਨੇ, ਸਾਰਿਆਂ ਨੇ ਵਧੀਕੀ ਕੀਤੀ। ਸਾਹਮਣੇ ਬਹੂ ਸਾਹਿਬ ਆ, ਕ੍ਰਿਸ਼ ਟ੍ਰੇਡਿੰਗ ਕੰਪਨੀ, ਉਹਨਾਂ ਨੇ ਸੌਰਟ ਆਊਟ ਕਰਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਲੇਕਿਨ ਇਹਨਾਂ ਨੇ ਇੱਕ ਨਹੀਂ ਸੁਣੀ। ਜੇ ਦੋ ਭਰਾ ਨੇ ਮੇਰੇ ਸਕੇ, ਹਾਂਜੀ, ਇੱਕ ਦੀਆਂ ਦੋ ਬੇਟੀਆਂ ਨੇ, ਵਿਆਹੇ ਵਰੇ ਆ ਵਾ। ਇੱਕ ਕੁਵਾਰਾ ਸਾਹਮਣੇ ਦੁਕਾਨ ਤੇ ਕੰਮ ਕਰਦਾ ਤੇ ਦੂਜੇ ਨੂੰ ਕੰਮ ਖੋਲ ਕੇ ਦਿੱਤਾ। ਇਹਨਾਂ ਦੇ ਭਰਾ ਦੀ ਸਹਿਮਤੀ ਨਾਲ ਇਹ ਸਭ ਕੁਝ ਹੋਇਆ। ਪ੍ਰੋਪਰ ਉਹਨਾਂ ਨੂੰ ਬੁਲਾ ਕੇ ਉਹਨਾਂ ਨੇ ਖੁਦ ਅੱਡਾ ਦਿੱਤਾ, ਕਿਉਂਕਿ ਆਲਰੇਡੀ ਉਹਨਾਂ ਦਾ ਅੱਡਾ ਕਿਤੇ ਲੱਗਾ ਹੋਇਆ ਵਾ, ਹਨਾ ਜੀ? ਚਾਰ ਚਾਰ ਅੱਡੇ ਤੇ ਨਹੀਂ ਨਾ ਅਲਾਊਡ ਹੈਗੇ। ਗਵਰਨਮੈਂਟ ਪ੍ਰਾਪਰਟੀ ਤੇ ਕੋਈ ਵੀ ਆ ਕੇ ਆਪਣੀ ਕਮਾਈ ਕਰ ਸਕਦਾ ਵਾ।
ਮੇਰਾ ਨਾਮ ਬਲਜੀਤ ਸਿੰਘ ਹੈ ਵੀਰ ਜੀ। ਵੀਰ ਜੀ, ਅਸੀਂ ਨਾ ਡੇਢ ਦੋ ਮਹੀ ਦੋ ਮਹੀਨਿਆਂ ਤੋਂ ਇੱਥੇ ਰੇਹੜੀ ਲਾ ਰਹੇ ਹਾਂ, ਠੀਕ ਹੈ ਜੀ। ਇਹਨਾਂ ਦੇ ਭਰਾ ਤੋਂ ਇਹ ਜਗ੍ਹਾ ਲਈ, ਉਹ ਕਹਿੰਦੇ ਤੁਸੀਂ ਰੇਹੜੀ ਲਾਓ, ਆਪਣਾ ਖਾਓ ਪੀਓ। ਇਹ ਹੁਣ ਸਵੇਰੇ ਸਾਡੇ ਆਏ ਆ ਤੇ ਆ ਕੇ ਸਾਡੇ ਗਲ ਪੈ ਗਏ ਆ, ਦਸਤਾਰ ਲਾਤੀ ਆ। ਆਹ ਵੇਖੋ, ਮੇਰੇ ਨਾਲ ਸੱਟਾਂ ਮਾਰੀਆਂ ਵਾ, ਆ ਕੇ ਸਾਡੇ ਗਲ ਪੈ ਗਏ ਆ। ਅਸੀਂ ਉਹ- ਇਹੀ ਗੱਲੋਂ ਵੀ ਤੁਸੀਂ ਆਪਣੀ ਇੱਥੇ ਰੇਹੜੀ ਚੱਕੋ। ਅਸੀਂ ਕਿਹਾ ਵੀ ਇਹ ਤੁਹਾਡੇ ਬ੍ਰਦਰ ਨੇ ਸਾਨੂੰ ਇਹ ਜਗ੍ਹਾ ਦਿੱਤੀ ਆ ਵੀ ਤੁਸੀਂ ਲਾਓ ਰੇਹੜੀ। ਤੇ ਉਹ ਦੂਜਾ ਬ੍ਰਦਰ ਇਹਨਾਂ ਦਾ ਛੋਟਾ, ਉਹ ਨਿੱਤ ਆਉਂਦਾ ਜਾਂਦਾ ਸੀ ਇੱਥੇ, ਦੁਕਾਨ ਤੇ ਵੀ ਆਉਂਦਾ ਸੀ ਤੇ ਗੱਲਬਾਤ ਕਰਦਾ ਸੀ ਰੋਜ਼। ਇਹਦਾ ਜਿਹੜਾ ਬ੍ਰਦਰ ਆ ਦੂਜਾ, ਇਹ ਵੀ ਆਉਂਦੇ ਲੰਘਦੇ ਸੀ, ਇਹਨਾਂ ਕੋਈ ਗੱਲ ਨਹੀਂ ਕੀਤੀ। ਹੁਣ ਸਾਨੂੰ ਇਹ ਨਹੀਂ ਪਤਾ ਕਿਉਂ ਜਾਂ ਕਿਵੇਂ, ਕਿਹਦੇ ਪਿੱਛੇ ਲਾ ਕੇ ਸਾਡੇ ਆ ਕੇ ਗਲ ਪੈ ਗਏ ਆ। ਸਾਡਾ ਸਾਰਾ ਸਮਾਨ ਖਿਲਾਰਤਾ ਵਾ, ਕਾਫੀ ਬੰਦੇ ਗਏ ਆ, ਵੱਟਾਂ ਤੱਕ ਮਾਰਨ ਪਏ ਆ, ਸਾਡੇ ਹੱਥੀਂ ਪੈ ਗਏ ਆ, ਸਾਨੂੰ ਸੱਟਾਂ ਲਾਈਆਂ ਵਾ, ਸਾਡਾ ਸਾਰਾ ਖਿਲਾਰਤਾ।
ਲੱਕੀ ਨਾ ਸਰ। ਮੈਂ ਇੱਥੇ ਮੇਰਾ ਡੈਡੀ ਪੂਰੇ ਰੇਹੜੀ ਲਾਉਂਦਾ ਸੀ, ਉਹਨਾਂ ਨੂੰ ਤਕਰੀਬਨ ਦੋ ਮਹੀਨੇ ਹੋ ਗਏ, ਉਹ ਪੂਰੇ ਹੋ ਗਏ ਨੇ ਤੇ ਪੂਰੇ ਹੋ ਗਏ ਨੇ। ਤੇ ਬਾਅਦ ਚੋਂ ਮੈਂ ਅੱਜ ਇਹਨਾਂ ਨੂੰ ਕਿਹਾ ਵਾ ਵੀ ਆਪਣਾ ਥੋੜਾ ਜਿਹਾ ਤੁਸੀਂ ਉਰਾਂ ਪੁਰਾਂ ਲਾ ਲਓ, ਮੇਰਾ ਅੱਡਾ ਵਾ, ਉੱਥੇ ਰੇਹੜੀ ਲਾਉਣ ਦਿਓ, ਕਿਉਂ ਵੀ ਵੀਹ ਸਾਲ ਤੋਂ, ਪੰਜੀ ਸਾਲ ਤੋਂ ਅਸੀਂ ਉੱਥੇ ਰੇਹੜੀ ਲਾ ਰਹੇ ਹਾਂ, ਠੀਕ ਆ ਜੀ। ਬਸ ਇਹਨਾਂ ਨੇ ਆਪਣੀ ਰੇਹੜੀ ਇਹਨਾਂ ਨੇ ਆਪੇ ਪਟਾ ਲਈ, ਆਪੇ ਦਸਤਾਰਾਂ ਇਹਨਾਂ ਨੇ ਨਿਹੰਗ ਸਿੰਘ ਬੁਲਾ ਲਏ ਆ। ਇਹਨਾਂ ਨੇ ਮੈਨੂੰ ਮਰਵਾਉਣ ਨੂੰ ਨਿਹੰਗ ਸਿੰਘ ਬੁਲਾ ਲਏ ਆ। ਕਿੱਥੇ ਮੈਂ
ਇਹ ਤੁਹਾਡਾ ਭਰਾ ਅੱਡਾ ਲਾਉਂਦਾ ਸੀ ਇੱਥੇ?
ਮੇ- ਮੇਰਾ ਪਿਓ ਲਾਉਂਦਾ ਸੀ, ਉਸ ਤੋਂ ਬਾਅਦ ਮੇਰਾ ਜਿਹੜਾ ਭਰਾ ਦਾ ਲੜਕਾ ਸੀ, ਉਹ ਲਾਉਣ ਡਿਆ ਪਿਆ ਸੀ ਰੇਹੜੀ।
ਉਹ ਕਹਿੰਦੇ ਕਿ ਸਾਨੂੰ ਦੇ ਗਿਆ ਉਹ ਅੱਡਾ, ਕਹਿੰਦਾ ਤੁਸੀਂ।
ਨਹੀਂ, ਮੇਰਾ ਭਰਾ ਇਹ ਤਾਂ ਮੇਰਾ ਭਰਾ ਜਿਹੜਾ ਵਾ, ਇੱਕ ਮਿੰਟ ਭਾਜੀ, ਹੁਣ ਤੁਸੀਂ ਨਾ ਗੱਲ ਕਰੋ, ਮੈਨੂੰ ਕਰਨ ਦਿਓ। ਭਾਜੀ ਵੇਖੋ, ਮੇਰਾ ਭਰਾ ਹੈਗਾ ਵਾ, ਮਤਲਬ ਵੀ ਦਿਮਾਗੋਂ ਹੋ ਗਿਆ, ਉਹਨੇ ਸ਼ਰਾਬ ਪਿਆ ਪਿਆ ਪਿਊ ਕੇ ਇਹਨਾਂ ਨੇ ਸ਼ਰਾਬ ਪਿਆ ਕੇ ਇਹਨਾਂ ਨੇ ਸੌ ਪੰਜਾਹ ਉਹਦੀ ਜੇਬ 'ਚ ਪਾਇਆ ਹੋਣਾ ਵਾ, ਮੈਂ ਨਹੀਂ ਕਹਿੰਦਾ। ਉਹਨੇ ਇੱਥੇ ਇਹਨਾਂ ਉਹਦੇ ਉਹਦੇ ਕੋਲ ਕਹਿੰਦਾ ਵੀ ਇੱਥੇ ਅੱਡਾ ਮੈਂ ਲਾਉਣਾ ਵਾ ਤੇ ਇੱਥੇ ਪੱਕਾ, ਉਹ ਕਹਿੰਦਾ ਨਹੀਂ। ਭਰਾ ਮੇਰਾ ਆ ਜਾਂਦਾ ਹੁਣੇ ਹੀ, ਉਹ ਕਿਸੇ ਦਾ ਡੀਜ਼ਲ ਡੀ ਇਹ ਮੇਰੀ ਆਪਣੀ ਜਗ੍ਹਾ ਨਹੀਂ ਹੈ ਭਾਜੀ, ਰੇੜੀਆਂ ਲੱਗਣ ਡੀਆਂ ਵਾ।
ਇਹ ਤੁਹਾਡੀ ਆਪਣੀ ਜਗ੍ਹਾ ਵਾ?
ਅਸੀਂ ਵੀਹ ਪੰਜੀ ਸਾਲ ਤੋਂ, ਤੀਹ ਸਾਲ ਤੋਂ ਅਸੀਂ ਲਾ ਰਹੇ ਹਾਂ ਰੇੜੀਆਂ। ਇਹ ਬ- ਅਸੀਂ ਨਹੀਂ ਪਲਟਾਈ ਰੇੜੀ।
ਕਿਉਂ ਉਹਨਾਂ ਦੀ ਰੇੜੀ ਪਲਟਾਈ ਜਦੋਂ ਜਨਾਨੀ?
ਸਾਨੂੰ ਕਿਤੇ ਵੀ ਦਰਗਾਹ ਤੇ ਲੈ ਜਾਓ, ਮਸੀਤੇ ਲੈ ਜਾਓ, ਗੁਰਦੁਆਰੇ ਲੈ ਜਾਓ, ਜਾਂ ਇਹਨਾਂ ਦੀਆਂ ਦਸਤਾਰਾਂ ਖੋਲੀਆਂ ਹੋਣ ਜਾਂ ਇਹਨਾਂ ਨੂੰ ਕੋਈ ਹੱਥੋਂ ਪਾਈ ਕੀਤੀ ਹੋਵੇ, ਮੈਂ ਜ਼ਿੰਮੇਵਾਰ ਹਾਂ।